ਵੀਡੀਓ ਬਣਾ।
ਪੁਲਿਸ ਮੁਲਾਜ਼ਮ ਹੈ ਜੀ, ਪੁਲਿਸ ਮੁਲਾਜ਼ਮ। ਦੇਖੋ ਦਾ ਕੰਮ ਦੇਖੋ ਬਾਈ ਵੀ ਕਰਦਾ ਹੈ।
ਗੱਡੀ 'ਚ ਬਿਠਾ ਲਿਆ ਗਿਆ ਜੀ, ਗੱਡੀ 'ਚ ਬਿਠਾ ਲਿਆ ਗਿਆ ਆਰੋਪੀ। ਮਕਸੂਦਾ ਥਾਣੇ ਦੀ ਪੁਲਿਸ ਪਹੁੰਚੀ ਹੈ ਜੀ, ਗੱਡੀ 'ਚ ਬਿਠਾ ਲਿਆ ਆਰੋਪੀ ਨੂੰ। ਸੋ ਗੱਲਬਾਤ ਕਰਾਂਗੇ ਪੁਲਿਸ ਪ੍ਰਸ਼ਾਸਨ ਨਾਲ।
jalandhar ਵਿੱਚ ਕਥਿਤ ਤੌਰ ਤੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਡੀਐਸਪੀ ਨੇ ਫਾਇਰਿੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਡੀਐਸਪੀ ਪਾਰਕਿੰਗ ਸਾਹਮਣੇ ਖੜਾ ਹੋ ਕੇ ਸ਼ਰਾਬ ਪੀ ਰਿਹਾ ਸੀ। ਇਸ ਦੌਰਾਨ ਇੱਕ ਸ਼ਖਸ ਦੇ ਵੱਲੋਂ ਉੱਥੇ ਪਾਸੇ ਹੋਣ ਦੀ ਗੱਲ ਕਹਿਣ ਤੇ ਇਹ ਅਫਸਰ ਭੜਕ ਗਿਆ ਤੇ ਪਿਸਤੌਲ ਕੱਢ ਕੇ ਧੌਂਸ ਜਮਾਉਣ ਲੱਗਾ। ਵੇਖਦੇ ਹੀ ਵੇਖਦੇ ਉਸਨੇ ਫਾਇਰਿੰਗ ਕਰ ਦਿੱਤੀ। ਇਸ ਤੋਂ ਭੜਕੇ ਲੋਕਾਂ ਨੇ ਉਸ ਦੀ ਜੰਮ ਕੇ ਕੁੱਟਮਾਰ ਕੀਤੀ। ਮੌਕੇ ਤੇ ਪਹੁੰਚੀ ਪੁਲਿਸ ਨੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਡੀਐਸਪੀ ਨੂੰ ਲੋਕਾਂ ਦੀ ਭੀੜ ਤੋਂ ਬਚਾਇਆ ਤੇ ਹਿਰਾਸਤ ਵਿੱਚ ਲੈ ਲਿਆ। ਉਕਤ ਡੀਐਸਪੀ ਦੀ ਪਹਿਚਾਣ ਦਲਬੀਰ ਸਿੰਘ ਵਜੋਂ ਹੋਈ ਹੈ, ਜੋ ਕਿ jalandhar ਦੇ ਪੀਏਪੀ ਦੇ ਵਿੱਚ ਤੈਨਾਤ ਦੱਸਿਆ ਜਾ ਰਿਹਾ ਹੈ।
ਦਾ ਕੰਮ ਦੇਖੋ ਬਾਈ ਵੀ ਕਰਦਾ ਹੈ ਪੁਲਿਸ ਮੁਲਾਜ਼ਮ।
ਮਾਮਲਾ ਮਕਸੂਦਾ ਦੇ ਮੰਡ ਸਥਿਤ ਪਿੰਡ ਬਸਤੀ ਇਬਰਾਹਿਮ ਖਾਨ ਦਾ ਹੈ। ਲੋਕਾਂ ਮੁਤਾਬਕ ਪੀਏਪੀ ਵਿੱਚ ਤੈਨਾਤ ਡੀਐਸਪੀ ਦਲਬੀਰ ਸਿੰਘ ਸ਼ਨੀਵਾਰ ਦੇਰ ਰਾਤ ਸਰਪੰਚ ਭੁਪਿੰਦਰ ਸਿੰਘ ਗਿੱਲ ਦੇ ਕੋਲ ਆਇਆ ਸੀ। ਦੋਵੇਂ ਪਿੰਡ ਦੀ ਪਾਰਕਿੰਗ ਦੇ ਗੇਟ ਦੇ ਬਾਹਰ ਆਪਣੀ ਕਾਰ ਖੜੀ ਕਰਕੇ ਸ਼ਰਾਬ ਪੀ ਰਹੇ ਸੀ। ਇਸ ਦੌਰਾਨ ਨੌਜਵਾਨ ਆਪਣੀ ਕਾਰ ਪਾਰਕ ਕਰਨ ਦੇ ਲਈ ਉਕਤ ਪਾਰਕਿੰਗ ਵਿੱਚ ਗਿਆ। ਜਦੋਂ ਉਸਨੇ ਕਾਰ ਸਾਈਡ ਤੇ ਕਰਨ ਲਈ ਕਿਹਾ ਤਾਂ ਡੀਐਸਪੀ ਔਖਾ ਹੋ ਗਿਆ ਤੇ ਉਸ ਦਾ ਨੌਜਵਾਨ ਦੇ ਨਾਲ ਝਗੜਾ ਹੋ ਗਿਆ। ਸ਼ਰਾਬ ਦੇ ਨਸ਼ੇ ਵਿੱਚ ਧੁੱਤ ਤੇ ਗੁੱਸੇ ਵਿੱਚ ਡੀਐਸਪੀ ਨੇ ਗੋਲੀਆਂ ਚਲਾ ਦਿੱਤੀਆਂ। ਇਸ ਦੌਰਾਨ ਇੱਕ ਸ਼ਖਸ ਦੇ ਗੋਲੀ ਲੱਗਦੀ ਲੱਗਦੀ ਬਚੀ। ਫਾਇਰਿੰਗ ਕਾਰਨ ਪੂਰੇ ਪਿੰਡ ਦੇ ਵਿੱਚ ਹਫੜਾ ਦਫੜੀ ਮਚ ਗਈ। ਘਟਨਾ ਵਾਲੀ ਥਾਂ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਲੇ ਇਕੱਠੇ ਹੋ ਗਏ ਤੇ ਇਸ ਦੌਰਾਨ ਮੌਕੇ ਤੇ ਕਈ ਵੀਡੀਓਜ਼ ਬਣਾਈਆਂ ਗਈਆਂ। ਵੀਡੀਓਜ਼ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਉਕਤ ਡੀਐਸਪੀ ਆਪਣਾ ਹਥਿਆਰ ਕੱਢ ਕੇ ਫਾਇਰ ਕਰਨ ਦੇ ਲਈ ਅੱਗੇ ਵਧ ਰਿਹਾ ਹੈ।
ਜੋ ਮਰਜ਼ੀ
ਉੱਥੇ ਹੀ ਹਾਲਾਤ ਵੇਖ ਪਿੰਡ ਵਾਲਿਆਂ ਨੇ ਡੀਐਸਪੀ ਨੂੰ ਕਾਬੂ ਕਰ ਲਿਆ ਤੇ ਪਹਿਲਾਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਫਿਰ ਪੁਲਿਸ ਨੂੰ ਸੂਚਨਾ ਦਿੱਤੀ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਘਟਨਾ ਵਾਲੀ ਥਾਂ ਤੇ ਜਾਂਚ ਲਈ ਪਹੁੰਚੀ। ਦੇਰ ਰਾਤ ਉਕਤ ਡੀਐਸਪੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਹਾਲਾਂਕਿ ਕਿਸੇ ਵੀ ਪੁਲਿਸ ਅਧਿਕਾਰੀ ਨੇ ਗ੍ਰਿਫਤਾਰੀ ਦੀ ਪੁਸ਼ਟੀ ਨਹੀਂ ਕੀਤੀ ਹੈ।
ਬਰਾਮਦ ਹੋਇਆ ਮੌਕੇ ਤੋਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ 'ਚ ਬਿਠਾ ਲਿਆ ਗਿਆ ਜੀ, ਗੱਡੀ 'ਚ ਬਿਠਾ ਲਿਆ ਗਿਆ ਆਰੋਪੀ। ਮਕਸੂਦਾ ਥਾਣੇ ਦੀ ਪੁਲਿਸ ਪਹੁੰਚੀ ਹੈ ਜੀ, ਗੱਡੀ 'ਚ ਬਿਠਾ ਲਿਆ ਆਰੋਪੀ ਨੂੰ। ਸੋ ਗੱਲਬਾਤ ਕਰਾਂਗੇ ਪੁਲਿਸ ਪ੍ਰਸ਼ਾਸਨ ਨਾਲ।
ਉੱਥੇ ਇਸ ਵਾਰਦਾਤ ਤੋਂ ਬਾਅਦ ਪਿੰਡ ਦਾ ਸਰਪੰਚ ਮੌਕੇ ਤੋਂ ਫਰਾਰ ਹੋ ਗਿਆ, ਕਿਉਂਕਿ ਫਾਇਰਿੰਗ ਦਾ ਪਤਾ ਲੱਗਦੇ ਹੀ ਪਿੰਡ ਵਾਸੀ ਕਾਫੀ ਗੁੱਸੇ ਵਿੱਚ ਸਨ। ਵਾਰਦਾਤ ਵਾਲੀ ਥਾਂ ਤੇ ਲੋਕਾਂ ਨੇ ਡੀਐਸਪੀ ਦੀ ਲਾਲ ਬੱਤੀ ਵਾਲੀ ਗੱਡੀ ਨੂੰ ਘੇਰਾ ਪਾ ਲਿਆ, ਜਿਸ ਤੇ ਪੁਲਿਸ ਤੇ ਵੀਆਈਪੀ ਦੇ ਸਟਿੱਕਰ ਲੱਗੇ ਹੋਏ ਸਨ। ਫਾਇਰਿੰਗ ਤੋਂ ਬਾਅਦ ਵਾਰਦਾਤ ਵਾਲੀ ਥਾਂ ਤੋਂ ਦੋ ਖੋਲ ਵੀ ਮਿਲੇ ਨੇ, ਜਿਨ੍ਹਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਇਹ ਡਰਿੰਕ ਵਗੈਰਾ ਕੀਤੀ ਵੀ ਸੀ ਉਹ?
ਹਾਂਜੀ, ਬਿਲਕੁਲ ਸਰ, ਬੋਤਲਾਂ ਵਿੱਚ ਪਈਆਂ ਆ ਸਾਡਾ ਪਲਾਟ ਆ ਜਿੱਥੇ ਉਹਨਾਂ ਨੇ ਫਾਇਰ ਕੀਤੇ ਆ, ਮੁੰਡੇ ਇੱਥੇ ਖੜੇ ਸੀਗੇ।
ਆ। ਬੋਤਲ ਤਾਂ ਗੱਡੀ ਉਹਦੇ ਦਾਰੂ।
ਕਿੰਨੇ ਫਾਇਰ ਹੋਏ ਘੱਟੋ ਘੱਟ?
ਚਾਰ ਹੋਏ।
ਅੱਛਾ, ਦੋ ਤੁਹਾਡੇ ਕੋਲ ਬਰਾਮਦ ਖੋਲ ਹੋਏ ਨਾ?
ਹਾਂਜੀ ਹਾਂਜੀ।
ਉਦੋਂ ਵੀ ਸਰ ਪੂਰੀ ਆਕੜ ਦੇ ਵਿੱਚ ਬੈਠੇ ਸੀਗੇ, ਪੂਰੀ ਟੌਰ ਨਾਲ ਬੈਠੇ, ਜਿੱਦਾਂ ਉਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਨਹੀਂ ਹੁੰਦਾ, ਪੁਲਿਸ ਦੀ ਕਿਸੇ ਦੀ ਵੀ ਡਰ ਨਹੀਂ ਹੁੰਦਾ। ਬਿਲਕੁਲ ਟੌਰ ਨਾਲ ਬੈਠੇ ਸੀ, ਹੁਕਮ ਮਾਰਨ ਦੇ ਸੀ ਅੰਦਰ ਕਿ ਮੇਰੀ ਚਾਹ ਲੈ ਕੇ ਆਓ, ਆਹ ਕਰੋ। ਅੰਦਰ ਵੀ ਉਹਨਾਂ ਨੇ ਬਹੁਤ ਬਦਤਮੀਜ਼ੀ ਕੀਤੀ ਜੀ ਤੇ ਸ਼ਰਾਬ ਨਾਲ ਪੂਰੇ ਟੁੰਨ ਸੀਗੇ।
ਇਹ ਪਿੰਡ ਦੇ ਮੌਜੂਦਾ ਸਰਪੰਚ ਦੇ ਘਰੇ ਆਏ ਆ, ਉਹਨਾਂ ਦੇ ਘਰੇ ਬੰਦੇ ਆਏ, ਉਹਨਾਂ ਨੇ ਪਿੰਡ ਵਿੱਚ ਆ ਕੇ ਆਹ ਚੀਜ਼ ਕੀਤੀ ਆ
ਜੀ।
ਉਹ ਸਰਪੰਚ ਸਾਹਿਬ ਪਿੰਡ ਦੇ ਬੰਦਿਆਂ ਦੇ ਖਿਲਾਫ ਹੋਏ ਆ।
ਆਹ ਗੱਡੀ ਵੀ ਜਿਹੜੀ ਨਾ, ਆਹ ਗੱਡੀ ਆ ਜਿਹੜੀ ਆ ਸਾਡੇ ਘਰ ਦੇ ਮੋਹਰੇ ਲਾਈ ਗੱਡੀ, ਉੱਥੇ ਆਹ ਚੀਜ਼
ਰੋਜ਼ ਹੀ ਆ ਕੇ ਹਰਕਤ ਕਰਦਾ, ਗੱਡੀ ਘੁਮਾਉਂਦਾ।
ਪਿੰਡ ਦੇ ਮੋਹਤਬਾਰ ਬੰਦੇ ਸਰਪੰਚ ਦੇ ਹੁਣ ਆ ਪਿੰਡ ਵਿੱਚ ਆਉਣ ਦੇ ਕਰਕੇ
ਤੁਸੀਂ ਆਪਣੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜੀ।
ਵੀਡੀਓ ਬਣਾ
ਬੱਤੀ ਲੱਗੀ ਨਾ ਨਾਲ ਉਹਦੇ।
ਵੀਡੀਓ ਬਣਾ।
ਬੜੀ ਸ਼ਰਾਬ ਪੀਤੀ ਹੋਈ ਹੈ ਜੀ, ਦਾਰੂ ਫੁੱਲ ਪੀਤੀ ਹੈ, ਪੇਟੀ ਸਾਲੇ ਦੀ ਗੱਡੀ 'ਚ ਪਈ।
ਸੰਭਾਲਿਆ ਵੀ ਪੁਲਿਸ ਮੁਲਾਜ਼ਮ ਹੈ ਜੀ, ਪੁਲਿਸ ਮੁਲਾਜ਼ਮ ਦੇਖੋ ਦਾ ਕੰਮ ਦੇਖੋ ਭਾਜੀ ਵੀ ਕਰਦਾ ਹੈ ਪੁਲਿਸ ਮੁਲਾਜ਼ਮ।
ਹੱਥ ਕੇ ਲਈ ਜਾਂਦੇ ਚਾਚਾ।
ਦੋ ਫਾਇਰ ਕੀਤੇ ਸੀਗੇ, ਦੋ ਹੀ ਜਿਹੜੇ ਖੋਲ ਹੈ ਬਰਾਮਦ ਹੋਏ ਆ ਮੌਕੇ ਤੋਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ 'ਚ ਬਿਠਾ ਲਿਆ ਗਿਆ ਜੀ, ਗੱਡੀ 'ਚ ਬਿਠਾ ਲਿਆ ਗਿਆ ਬੰਦਾ ਆਰੋਪੀ। ਮਕਸੂਦਾ ਥਾਣੇ ਦੀ ਪੁਲਿਸ ਪਹੁੰਚੀ ਹੈ ਜੀ, ਗੱਡੀ 'ਚ ਬਿਠਾ ਲਿਆ ਆਰੋਪੀ ਨੂੰ। ਸੋ ਗੱਲਬਾਤ ਕਰਾਂਗੇ ਪੁਲਿਸ ਪ੍ਰਸ਼ਾਸਨ ਨਾਲ।
ਤੇ ਭਾਜੀ ਉਹ ਰਿਵਾਲਵਰ ਨਿਆਣੇ ਮਾਰ।
ਕੋਸ਼ਿਸ਼ ਹੋਈ ਹੈ ਜੀ।